ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚੇ ਹੋਏ ਹਾਂ ਜੀ ਸਟੇਡੀਅਮ ਦੇ ਵਿੱਚ ਤੇ ਬੜੀਆਂ ਰੌਣਕਾਂ ਲੱਗੀਆਂ ਹੋਈਆਂ ਜੀ। ਤੇ ਤਕਰੀਬਨ ਹੁਣ ਤੇ ਅੱਧੇ ਕੁ ਘੰਟੇ ਤੱਕ ਮੈਚ ਨੇ ਸ਼ੁਰੂ ਹੋ ਜਾਣਾ। ਬਹੁਤ ਰੌਣਕਾਂ ਲੱਗੀਆਂ ਹੋਈਆਂ ਇੱਥੇ, ਬੜੇ ਚੈਨਲਾਂ ਵਾਲੇ ਪਹੁੰਚੇ ਹੋਏ ਆ।
ਗੇਟ ਵਨ ਸੀ पे आ जाओ।
ਦਿਖਾਉਂਦੇ ਆ ਤੁਹਾਨੂੰ ਆਪਾਂ ਹੁਣ ਆਲੇ ਦੁਆਲੇ ਦੀਆਂ ਰੌਣਕਾਂ। ਟਿਕਟ ਸਾਡੇ ਕੋਲ ਹੈਗੀ ਹੈ ਜੀ, ਹੁਣ ਅਸੀਂ ਥੋੜ੍ਹੀ ਦੇਰ ਤੱਕ ਐਂਟਰ ਹੋਣਾ ਅੰਦਰ। ਘੰਟਾ ਕੁ ਪਹਿਲਾਂ ਪਹੁੰਚ ਗਏ ਸੀ ਤੇ ਤਕਰੀਬਨ ਇੱਧਰ ਬਲਾਕ ਮਾਜਰੀ ਵਾਲੀ ਸਾਈਡ ਨੂੰ, ਚੰਡੀਗੜ੍ਹ ਤੋਂ ਰੋਂਗ ਸਾਈਡ ਨੂੰ ਤਿੰਨ ਚਾਰ ਕਿਲੋਮੀਟਰ ਦਾ ਜਾਮ, ਇੱਧਰ ਨੂੰ ਚੰਡੀਗੜ੍ਹ ਵਾਲੀ ਸਾਈਡ ਨੂੰ ਵੀ ਜਾਮ ਹੀ ਜਾਮ ਹੈ ਤੇ ਬਹੁਤ ਪਬਲਿਕ ਪਹੁੰਚੀ ਹੋਈ ਹੈ ਮੈਚ ਦੇਖਣ ਦੇ ਵਾਸਤੇ।
ਹਾਂ, ਕਿੱਥੇ ਆ?
ਆ ਸਾਡਾ ਜਿਹੜੀ ਟਿਕਟ ਹੈਗੀ ਆ ਗੇਟ ਨੰਬਰ ਚਾਰ ਤੇ ਆ, ਡਬਲਿਊ ਫੋਰ ਤੇ ਲਾਈਨ ਲੱਗ ਗਈ। ਹੁਣ ਹੁਣ ਪੰਗਾ ਪੈਣ ਲੱਗ ਗਿਆ ਲਾਈਨ ਵਾਲਾ ਤੇ ਮੈਨੂੰ ਵੀ ਲਾਈਨ ਦੇ ਵਿੱਚ ਸ਼ਾਇਦ ਲੱਗਣਾ ਪੈਣਾ। ਤੇ ਪੂਰਾ ਮੈਪ, ਰਾਉਂਡ ਮੈਪ ਬਣਾਇਆ ਹੋਇਆ ਇੱਥੇ ਇਹਨਾਂ ਨੇ। ਸਤਿ ਸ੍ਰੀ ਅਕਾਲ ਜੀ, ਕਰਮਜੀਤ ਕੌਰ ਸਾਡੀ ਭੈਣ। ਤੇ ਇੱਧਰ ਹੈਗੀ ਇੱਥੇ ਚੈਕਿੰਗ ਹੋ ਕੇ ਬਿਲਕੁਲ ਪੂਰਾ ਸੇਫਟੀ ਦੇ ਨਾਲ ਐਂਟਰੀ ਹੁੰਦੀ ਇੱਥੇ। ਤੇ ਅਲੱਗ-ਅਲੱਗ ਟੀ ਸ਼ਰਟਾਂ ਪਾਈਆਂ ਹੋਈਆਂ ਤੇ ਮੈਂ ਵੀ ਟੀ ਸ਼ਰਟ ਪੰਜਾਬ ਵਾਲੀ ਪਾਈ ਹੋਈ ਹੈ ਜੀ। ਤੇ ਇਹਦਾ ਇੱਕ ਸਪੈਸ਼ਲ ਬਲੌਗ ਵੀ ਬਣੂਗਾ। ਐਂਟਰੀ ਬੰਦ ਨਹੀਂ ਭਾਜੀ, ਲਾਈਨ ਲੱਗੀ ਹੋਈ ਹੈ। ਹਾਂਜੀ, ਤੇ ਕਿੰਨੀ ਉਹ ਦੁਨੀਆ ਹੈ ਬਈ, ਮੇਲੇ ਵਾਲਾ ਹੀ ਕੰਮ ਹੋਇਆ ਵਾ ਇੱਕ ਵੱਡਾ ਮੇਲੇ ਵਾਲਾ। ਪਰ ਇੱਕ ਗੱਲ ਹੈਗੀ ਖੁਸ਼ੀ ਦੀ ਇਹ ਵੀ ਹੈ ਵੀ ਪੰਜਾਬ ਕਰਕੇ ਪੰਜਾਬ ਦੇ ਵਿੱਚ ਮੈਚ ਹੈ ਤੇ ਪੰਜਾਬ ਤੋਂ ਵੱਡੀਆਂ ਆਸਾਂ ਨੇ। ਵੈਸੇ ਗੁਰੂਆਂ ਪੀਰਾਂ ਦੀ ਧਰਤੀ ਹੈ ਇਹ ਪੰਜਾਬ ਸਾਡਾ, ਹਾਰ ਤਾਂ ਇਹਦੀ ਵੈਸੇ ਹੈ ਨਹੀਂ ਲਿਖੀ ਹੋਈ ਕਿਤੇ ਵੀ। ਫੁੱਲ ਰੌਣਕਾਂ ਇਸ ਮਤਲਬ ਕਿ ਜਿਹੜਾ ਇਹ ਸਟੇਡੀਅਮ ਹੈਗਾ ਬਣਿਆ ਜੀ ਨਵਾਂ, ਇਹਦੇ ਵਿੱਚ ਮੈਂ ਫਸਟ ਵਾਰ ਮੈਚ ਦੇਖ ਰਿਹਾ। ਮੋਹਾਲੀ ਤਾਂ ਮੈਂ ਇੱਕ ਦੋ ਕੁ ਵਾਰ ਦੂਸਰੇ ਪਾਸੇ ਪਹਿਲਾਂ ਦੇਖ ਆਇਆ ਸੀਗਾ, ਪਰ ਉੱਥੇ ਨਾਲ ਤੇ ਇੱਥੇ ਥੋੜ੍ਹਾ ਜਿਹਾ ਕੀ ਹੈਗਾ ਵੀ ਇੱਥੇ ਸੁਵਿਧਾ ਹੈਗੀ ਹੈ ਗੱਡੀ ਗੁੱਡੀਆਂ ਖੜ੍ਹਾਉਣ ਨੂੰ, ਥੋੜ੍ਹਾ ਟਾਈਮ ਲੱਗਦਾ ਜਾਮ ਦੇ ਵਿੱਚ, ਪਰ ਜਿਹੜੀ ਹੈ ਉੱਥੇ ਤਾਂ ਫਿਰ ਰਿਹਾਇਸ਼ੀ ਜਿਹਾ ਏਰੀਆ ਹੋਣ ਕਰਕੇ ਥੋੜ੍ਹਾ ਜਿਹਾ ਕੁ ਦਿੱਕਤ ਰਹਿੰਦੀ ਸੀਗੀ ਬਹੁਤ ਜ਼ਿਆਦਾ। ਤੇ ਸਿੰਘ ਸਾਹਿਬ ਆ ਰਹੇ ਆ। ਹੁਣ ਜ਼ਿਆਦਾ ਕਰਾਊਡ ਹੋਣ ਕਰਕੇ ਥੋੜ੍ਹਾ ਜਿਹਾ ਕੁ ਆਪਣਾ ਰੇਂਜ ਦੀ ਵੀ ਦਿੱਕਤ ਹੋ ਰਹੀ ਹੈ ਥੋੜ੍ਹੀ ਜਿਹੀ ਕੋਰੇ, ਜਿਹਦੇ ਕਰਕੇ ਕਿ ਸ਼ਾਇਦ ਮੈਨੂੰ ਦੱਸ ਦਿਓ ਜੇ ਜਿੰਨੇ ਵੀ ਦੇਖਦੇ ਨੇ ਵੀ ਕੁਆਲਿਟੀ ਠੀਕ ਆ ਰਹੀ ਹੈ, ਵੋਲੀਅਮ ਠੀਕ ਆ ਰਹੀ ਹੈ ਕੁਛ ਮੇਰੀ। ਐਵੇਂ ਮੈਂ ਬੋਲੀ ਜਾਵਾਂ, ਤੁਹਾਨੂੰ ਸਮਝ ਵੀ ਨਾ ਆਵੇ ਕੁਛ, ਫਿਰ ਉਹ ਠੀਕ ਨਹੀਂ ਲੱਗਦੀਆਂ ਗੱਲਾਂ। ਦੱਸ ਦਿਓ ਕਮੈਂਟ ਕਰਕੇ ਕੁਛ। ਅਤੇ ਥੋੜ੍ਹੀ ਦੇਰ ਦੇ ਵਿੱਚ ਵਿੱਚ ਅਸੀਂ ਅੰਦਰ ਪਹੁੰਚ ਜਾਣਾ, ਫਿਰ ਅੰਦਰ ਦਾ ਵਿਊ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਸਾਰਾ। ਅੱਛਾ, ਮੈਚ ਆਰ ਸੀ ਬੀ ਤੇ ਪੰਜਾਬ ਦਾ ਤਾਂ ਹੈਗਾ ਉਰੇ, ਪਰ ਬਟ ਉਰੇ ਹੋਰ ਟੀ ਸ਼ਰਟਾਂ ਵਾਲੇ ਵੀ ਬਹੁਤ ਫਿਰਦੇ ਨੇ। ਤੇ ਹੁਣ ਇਸ ਤੋਂ ਬਾਅਦ ਮੈਂ ਲਾਈਵ ਹੋਊਂਗਾ ਕਰਨ ਮਹਾਲ ਵੀਡੀਓ ਤੇ, ਅੰਦਰ ਜਾ ਕੇ ਲਾਈਵ ਹੋਊਂਗਾ ਤੇ ਅੰਦਰ ਦਾ ਮਾਹੌਲ ਵੀ ਆਪਾਂ ਤੁਹਾਨੂੰ ਸਾਰਾ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਤੇ ਇੱਕ ਅੱਧੀ ਵੀਡੀਓ ਵੀ ਬਣਾਉਂਗਾ, ਵੀਡੀਓ ਬਣਾ ਕੇ ਵੀ ਕੱਲ੍ਹ ਨੂੰ ਕਰਨ ਮਹਾਲ ਤੇ ਵੀ ਪਾਊਂਗਾ। ਪਰ ਇੱਕ ਗੱਲ ਹੈਗੀ ਆ ਉਰੇ ਨਾ, ਮਤਲਬ ਹੁਣ ਚਲੋ ਮੀਡੀਆ ਵਾਲੇ ਨਹੀਂ ਹੈਗੇ, ਪਹਿਲਾਂ ਮੀਡੀਆ ਵਾਲੇ ਨੇ ਨਾ ਬੜਾ ਆ ਕੇ ਕਦੇ ਪੰਜਾਬੀਆਂ ਦੇ ਕੋਲ, ਕਦੇ ਆਰ ਸੀ ਬੀ ਵਾਲਿਆਂ ਦੇ ਕੋਲ ਬੜਾ ਗਾਹ ਪਵਾਇਆ, ਬੜਾ ਨਜ਼ਾਰਾ ਆਉਂਦਾ ਤਾ ਕਿਤੇ, ਮਤਲਬ ਕਹਿਣ ਦਾ ਭਾਵ ਜੋਸ਼ ਜਿਹਾ ਆਉਂਦਾ ਤਾ, ਪੂਰਾ ਜੋਸ਼ ਵੀ ਅਸੀਂ ਵੀ ਜਾ ਕੇ ਬੋਲੀਏ। ਬਟ ਚਲੋ ਕੋਈ ਗੱਲ ਨਹੀਂ, ਉਹ ਮੈਂ ਵੇਟ ਕਰ ਰਿਹਾ ਸੀ ਵੀ ਮੇਰੇ ਕੋਲ ਨੂੰ ਮੀਡੀਆ ਵਾਲੇ ਆਪ ਆਉਣ, ਬਟ we media ਦੇ ਵਿੱਚ ਹੀ ਰਹਿੰਦੇ ਆ ਤੇ ਉਹ ਗੱਲ ਮੂਹਰੇ ਕਰਕੇ ਆਪਣੀ ਗੱਲ ਰੱਖਣੀ ਸੀ। ਗੱਲ ਤੁਹਾਡੇ ਸਾਹਮਣੇ ਹੁਣ ਸਾਰਿਆਂ ਦੇ ਸਾਹਮਣੇ ਇਹ ਹੈ ਨਾ। ਆਹ ਦੇਖੋ ਜਿਵੇਂ ਆਹ ਮੀਡੀਆ ਵਾਲੇ ਫਿਰਦੇ ਨੇ ਇਸ ਸਮੇਂ, ਐਨ ਡੀ ਟੀ ਵੀ ਵਾਲੇ।
तो आपको क्या लगता है, आप ही ये ये दिखाएंगे?
ਇੱਦਾਂ ਮੀਡੀਆ ਵਾਲੇ ਵਿੱਚ ਵਿੱਚ ਆ ਕੇ ਜਿਹੜੇ ਥੋੜ੍ਹੇ ਜਿਹੇ ਅਟਰੈਕਟ ਜੇ ਜਾਂ ਕਿਸੇ ਨੇ ਕੋਈ ਵਾਲ ਜੇ ਲਗਾਏ ਵੇ ਆ, ਚਿਹਰੇ 'ਤੇ ਕੋਈ ਤਿਰੰਗਾ ਬਣਾਇਆ ਵਾ ਜਾਂ ਕੁਛ ਇੱਦਾਂ ਦਾ ਪੰਜਾਬ ਕਿੰਗਜ਼ ਇਲੈਵਨ ਪੰਜਾਬ ਬਣਾਇਆ ਵਾ ਜਾਂ ਕੁਛ ਵੀ ਇੱਦਾਂ ਦੇ ਨਾ ਲੋਗੋਜ਼ ਵਾਲਿਆਂ ਨੂੰ ਥੋੜ੍ਹਾ ਜਿਹਾ ਘੇਰਦੇ ਨੇ ਅਤੇ ਉਹਨਾਂ ਨੂੰ ਪੁੱਛਦੇ ਨੇ, ਉਹਨਾਂ ਦੇ ਵਿਊ ਲੈਂਦੇ ਨੇ ਅਤੇ ਬੜਾ ਜ਼ਬਰਦਸਤ ਮਾਹੌਲ ਬਣਿਆ ਵਾ। ਸੱਚੀ ਕਹਿੰਦਾ ਤੁਹਾਨੂੰ ਮੈਂ ਸਾਰਿਆਂ ਨੂੰ ਵੀ ਵੇਖਣ ਵਾਲੀ ਉਹ ਗੱਲ ਹੈਗੀ ਆ। ਇਸ ਤੋਂ ਬਾਅਦ ਵਿੱਚ ਮੈਂ ਕਰਨ ਮਹਾਲ ਵੀਡੀਓ 'ਤੇ ਵੀ ਲਾਈਵ ਹੋਊਂਗਾ ਅਤੇ ਇੱਕ ਅੱਧੀ ਵੀਡੀਓ ਬਣਾ ਕੇ ਵੀ ਲੈ ਕੇ ਜਾਊਂਗਾ ਇੱਥੇ ਤੋਂ। ਹੁਣ ਅੰਦਰ ਇੱਥੇ ਤਾਂ ਮੈਨੂੰ ਪਤਾ ਨਹੀਂ, ਉੱਧਰ ਤਾਂ ਬਥੇਰਾ ਕੁਛ ਮਿਲੀ ਮੁਲੀ ਜਾਂਦਾ ਸੀਗਾ ਮਤਲਬ ਖਾਣ ਪੀਣ ਵਾਸਤੇ। ਹੁਣ ਇੱਥੇ ਅੰਦਰ ਦੇਖਦੇ ਹਾਂ ਵੀ ਕੀ ਹਿਸਾਬ ਕਿਤਾਬ ਹੈ, ਕਿਆ ਮਹਿੰਗਾ ਹੈ, ਕਿਆ ਸਿਸਟਮ, ਉਹਦੇ ਬਾਰੇ ਤੁਹਾਨੂੰ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਅੱਛਾ ਜੀ, ਉੱਦਾਂ ਸਿਕਿਉਰਿਟੀ ਦਾ ਪੂਰਾ ਪ੍ਰਬੰਧ ਕੀਤਾ ਹੋਇਆ। ਤਕਰੀਬਨ ਇਸ ਸਾਈਡ ਨੂੰ ਜੇ ਆਪਾਂ ਦੇਖੀਏ, ਇੱਧਰ ਨੂੰ ਤਿੰਨ ਕਿਲੋਮੀਟਰ ਪਹਿਲਾਂ ਤੇ ਬੈਰੀਗੇਟ ਲਾਤੇ ਤੇ ਬਣਾਏ ਹੋਏ ਆ, ਆਪਣੇ ਸਟੈਂਡ ਬਣਾਏ ਹੋਏ ਆ, ਜਿਹਦੇ ਵਿੱਚ ਗੱਡੀਆਂ ਗੁੱਡੀਆਂ ਆਪਣੀਆਂ ਖੜ੍ਹਾ ਲੈਂਦੇ ਨੇ ਲੋਕ। ਅਤੇ ਹੁਣ ਅਸੀਂ ਲੇਟ ਹੋ ਰਹੇ ਹਾਂ ਥੋੜ੍ਹਾ ਜਿਹਾ ਬੇਸ਼ੱਕ। ਹਾਂ, ਮੈਂ ਵੀ ਹੁਣ ਬਸ ਬੰਦ ਕਰਕੇ ਅੰਦਰ ਜਾ ਕੇ ਦੁਬਾਰਾ ਲਾਈਵ ਕਰੂੰਗਾ। Thanks ਹੈ ਤੁਹਾਡਾ ਸਾਰਿਆਂ ਦਾ। ਅਤੇ ਜਦ ਤੱਕ ਤੁਸੀਂ ਵੀਡੀਓ ਦੇਖੋਗੇ ਤਾਂ ਸ਼ਾਇਦ ਦੂਏ ਪਾਸੇ ਹੈਂ ਘੋੜਿਆਂ ਦੇ ਉੱਪਰ ਬੈਠੇ ਪੁਲਿਸ ਮੁਲਾਜ਼ਮ ਸਾਡੇ ਪੰਜਾਬ ਪੁਲਿਸ ਵਾਲੇ ਦਲੱਤਾ ਵੀ ਮਾਰ ਸਕਦਾ ਕਈ ਵਾਰ ਇਹ। ਠੀਕ ਹੈ ਜੀ, thank you. ਅਤੇ ਆਪਾਂ ਥੋੜ੍ਹੀ ਦੇਰ ਤੱਕ ਫਿਰ ਅੰਦਰ ਜਾ ਕੇ ਮਿਲਦੇ ਹਾਂ ਜੀ ਦੂਸਰੇ ਚੈਨਲ 'ਤੇ ਕਰਨ ਮਹਾਲ ਵੀਡੀਓ 'ਤੇ।